ਹੁਣ ਤਾਂ ਆਪਾਂ ਨੂੰ ਬਾਹਰਲੇ ਮੁਲਕ ਵਾਲੇ ਵੀ ਨਹੀਂ ਲੈ- ਹੁਣ ਅੰਦਰ ਵਾੜਨ ਨੂੰ ਸਾਰੇ ਬੰਦ ਕਰਤੇ। ਅਮਰੀਕਾ ਨੇ ਵੀ ਵੀਜ਼ਾ ਦੇਣਾ ਬੰਦ ਕਰਤਾ, ਕੈਨੇਡਾ ਨੇ ਵੀ ਰੋਕ ਲਾਤੀ, ਆਸਟ੍ਰੇਲੀਆ ਵੀ ਲਾ ਜੂਗਾ। ਆਪਣੇ ਬੱਚਿਆਂ ਨੂੰ ਜੇ ਇਹਨਾਂ ਦੀ ਜ਼ਿੰਦਗੀ ਬਣਾਉਣੀ ਹੈ ਤੇ ਪੰਜਾਬ 'ਚ ਬਣ ਸਕਦੀ ਹੈ। ਜੇ ਆਪਾਂ ਭਵਿੱਖ ਬਣਾਉਣਾ ਇਹਨਾਂ ਬੱਚਿਆਂ ਦਾ, ਆਪਣੇ ਪਰਿਵਾਰਾਂ ਦਾ, ਉਦੋਂ ਹੀ ਬਣ ਸਕਦਾ ਜੇ ਪੰਜਾਬ ਫਿਰ ਤੋਂ ਲੀਹ ਤੇ ਆਇਆ ਵਾਪਸ, ਪੰਜਾਬ ਤਰੱਕੀ ਆਈ, ਇੱਥੇ ਇੰਡਸਟਰੀ ਆਈ, ਇੱਥੇ ਵੱਡੀਆਂ ਫੈਕਟਰੀਆਂ ਲੱਗਣ, ਇੱਥੇ ਕੰਮ ਇੱਥੇ ਇਹਨਾਂ ਨੂੰ ਮਿਲਣ। ਉਹ ਤਾਂ ਹੋ ਸਕਦਾ ਜੇ ਵਾਪਸ ਆਪਾਂ ਅਕਾਲੀ ਦਲ ਨੂੰ ਲੈ ਕੇ ਆਵਾਂਗੇ। ਨਾ ਕਾਂਗਰਸ ਨੇ ਪੰਜ ਸਾਲ ਕੀਤਾ, ਨਾ ਇਹਨਾਂ ਨੇ ਕੀਤਾ, ਤਾਂ ਦਸ ਸਾਲ ਬਹੁਤ ਹੁੰਦੇ ਆ ਜ਼ਿੰਦਗੀ ਦੇ। ਜਿਹੜਾ ਚਾਲੀ ਸਾਲ ਦਾ ਸੀ ਉਹ ਪੰਜਾਹ ਸਾਲ ਦਾ ਹੋ ਗਿਆ, ਵੀਹ ਸਾਲ ਦਾ ਤੀਹ ਸਾਲ ਦਾ ਹੋ ਗਿਆ। ਪਰ ਹਲੇ ਵੀ ਮੈਨੂੰ ਪਤਾ ਹੈ ਕੋਈ ਨਾ ਕੋਈ ਨਵਾਂ ਆਊਗਾ, ਡਰਾਮੇ ਕਰੂਗਾ ਕਿ ਹੁਣ ਇੱਕ ਤੂੰ ਇਹਨੂੰ ਦੇ ਦਿਓ, ਕਿਉਂਕਿ ਆ ਸਾਰੇ ਸੈਂਟਰ ਦੀਆਂ ਤਾਕਤਾਂ ਲੱਗੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ। ਆਪਣੇ ਨਵੇਂ ਯੰਗ ਬੱਚੇ ਐ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਉਹ ਦਿਨ ਦੇਖੇ ਨਹੀਂ ਜਿਹੜੇ ਅੱਜ ਦੇਖ ਰਹੇ ਹੋ ਤੁਸੀਂ। ਅੱਜ ਕੋਈ ਚੰਗਾ ਪੰਜਾਬ ਦੇਖ ਰਹੇ ਹੋ, ਪਰ ਉਸ ਪੰਜਾਬ ਜਿਹੜਾ ਅੱਜ ਦੇਖ ਰਹੇ ਹੋ, ਇਹਨੂੰ ਬਣਾਉਣ ਵਾਲਾ ਅਕਾਲੀ ਦਲ ਹੈ। ਜਦੋਂ ਦਾ ਤੁਸੀਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ, ਦਸ ਸਾਲ ਹੋ ਗਏ, ਦੇਖੋ ਕੀ ਹਾਲਾਤ ਹੋ ਗਏ। ਗੁੰਡਾਗਰਦੀ ਦਾ ਹਾਲਾਤ, ਗੈਂਗਸਟਰ ਰਾਜ ਕਰ ਰਿਹਾ ਹੈ, ਲੁੱਟ ਖੋਹਾਂ ਹੋਈ ਜਾਂਦੀਆਂ, ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਜਿਹੜੀਆਂ ਸਹੂਲਤਾਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਗਰੀਬ ਨੂੰ, ਭਾਵੇਂ ਆਟਾ ਦਾ ਸ਼ਗਨ, ਸਾਰਾ ਕੁਝ ਬੰਦ ਹੈ। ਜਿੱਥੇ ਇੱਟ ਲਾ ਕੇ ਗਏ ਸੀ, ਇੱਕ ਨਵੀਂ ਇੱਟ ਨਹੀਂ ਲੱਗੀ ਪਿਛਲੇ ਦਸ ਸਾਲਾਂ 'ਚ, ਨਾ ਲਾਉਣੀ ਹੈ। ਮੈਂ ਕਹਿਣਾ ਚਾਹਣਾ, ਜੇ ਤੁਸੀਂ ਫਿਰ ਤੋਂ ਤਜਰਬਾ ਕਿਸੇ ਹੋਰ ਨਾਲ ਵੀ ਕਰਕੇ ਦੇਖ ਲਿਓ, ਕਿਸੇ ਨੇ ਨਹੀਂ ਕੰਮ ਕਰਨਾ ਇੱਥੇ। ਉਹ ਰਾਜ ਕਰਨ ਵਾਸਤੇ ਆਉਂਦੇ ਆ ਤੇ ਲੁੱਟਣ ਵਾਸਤੇ ਆ। ਆਪਾਂ ਇਨਕਲਾਬ ਦਾ ਨਾਰਾ ਸੁਣ ਕੇ ਆਪਾਂ ਇੱਕ ਪਾਸੇ ਚੱਲ ਗਏ। ਤੁਸੀਂ ਦੇਖ ਲਓ ਕਿੱਡੀ ਵੱਡੀ ਠੱਗੀ ਮਾਰੀ। ਕੱਲਾ ਇੱਕ ਕੰਧ ਤੇ ਲਿਖਿਆ ਹੁੰਦਾ ਸੀ, ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਕੇਜਰੀਵਾਲ ਨੂੰ ਮੌਕਾ ਦੇ ਕੇ ਤਾਂ ਦੇਖ ਲਿਆ। ਤੁਹਾਡੀ ਕੋਈ ਤਕਲੀਫ ਹੋ ਜੇ, ਕੋਈ ਆਉਂਦਾ ਹੈ? ਕੋਈ ਪੁੱਛਦਾ ਹੈ? ਇਸ ਕਰਕੇ ਮੈਂ ਹੱਥ ਜੋੜ ਕੇ ਆਹੀ ਬੇਨਤੀ ਕਰਨਾ ਚਾਹਣਾ, ਬਚਾ ਲਓ ਪੰਜਾਬ ਨੂੰ।